ਚੱਲ ਪਈ ਬਾਬੇ ਵੀਡੀਓ। ਆ ਲਓ ਜੀ, ਦੇਖੋ ਤੁਸੀਂ, ਬਾਈ ਹੁਣੀ ਪਤੰਗ ਚੜਾਉਂਦੇ ਸੀ ਪਾਰਕ। ਯਾਰ ਮੈਨੂੰ ਬੜਾ ਵਧੀਆ ਲੱਗਿਆ ਕਨਸੈਪਟ। ਉਹ ਤੋਂ ਵਧੀਆ ਉਦੋਂ ਲੱਗਿਆ ਜਦੋਂ ਬਾਈ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਪਤੰਗ ਵੀ ਤੇ ਡੋਰ ਵੀ India ਤੋਂ ਮੰਗਾਈਆਂ ਨੇ ਸਪੈਸ਼ਲ। ਬਾਈ ਸ਼ੌਂਕ ਲੋਕਾਂ ਦੇ ਵੱਖਰੋ ਵੱਖਰੇ ਹੁੰਦੇ ਨੇ ਹਨਾ, ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ। ਆਹ ਸ਼ੌਂਕ ਮੈਨੂੰ ਬੜਾ ਅਲੱਗ ਜਿਹਾ ਲੱਗਿਆ ਯਾਰ, ਕੀ ਚੱਕਰ ਹੈ ਇਹ?
ਸ਼ੌਂਕ ਬਾਈ ਇਲਾਕਾ ਅੰਮ੍ਰਿਤਸਰ ਆ ਤੇ ਮਾਝੇ ਤੋਂ ਆ, ਤੇ ਸਟਾਰਟਿੰਗ ਤੋਂ ਉੱਥੇ ਬਹੁਤ ਸ਼ੌਂਕ ਸੀ ਗੁੱਡੀ ਗੁੱਡੀ ਉਡਾਉਣ ਦਾ।
ਹਾਂ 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 ਹਾਂ, ਥੋੜੇ ਗੁੱਡੀ ਕਹਿੰਦੇ ਆ ਹਨਾ?
ਤੇ ਹਾਂ, ਸਾਡੇ ਗੁੱਡੀ ਕਹਿੰਦੇ ਆ ਪਤੰਗ, ਆਪਾਂ ਉਹਨੂੰ ਕਹਿੰਦੇ ਕੁੱਪ ਕਹਿੰਦੇ,
ਹਾਂ ਹਾਂ,
ਨਹੀਂ ਨਹੀਂ, ਤੁੱਕਲ ਕਹਿੰਦੇ ਆ।
ਤੁੱਕਲ ਜਿਹਨੂੰ ਆਪਣਾ ਜਲੰਧਰ ਵਾਲੇ ਤੁੱਕਲ ਕਹਿੰਦੇ ਆ,
ਅਸੀਂ ਜਲੰਧਰ ਦਾ, ਮੈਂ ਜਲੰਧਰ ਦਾ ਨਾ,
ਅੱਛਾ,
ਉਹਦਾ ਤੁੱਕਲ ਕਹਿੰਦੇ, ਸਾਡੇ ਪਤੰਗ ਕਹਿੰਦੇ ਆ,
ਸਾਡੇ ਪਤੰਗ ਕਹਿੰਦੇ ਆ।
ਹਾਂ ਹਾਂ ਹਾਂ, ਓਕੇ।
ਇਹਨੂੰ ਆਪਾਂ ਗੁੱਡੀ ਕਹਿੰਦੇ ਆ, ਜੇ ਵੱਡਾ ਹੋਵੇ ਤਾਂ ਗੁੱਡਾ ਕਹਿੰਦੇ ਉਹਨੂੰ ਆਪਾਂ। ਹਾਂਜੀ।
ਇਹ ਮਤਲਬ ਇੱਥੇ ਆ ਕੇ ਕਿੰਨੇ ਦਿਨਾਂ ਬਾਅਦ, ਮਤਲਬ ਕਿੰਨੇ ਕੁ ਦਿਨਾਂ ਬਾਅਦ ਚੜਾਉਣਾ ਜਾਂ ਡੇਲੀ ਚੜਾਉਂਦੇ ਹੋ, ਕਿੱਦਾਂ?
ਨਹੀਂ, ਡੇਲੀ ਨਹੀਂ ਬਾਈ, ਬਸ ਕੰਮ ਤੋਂ ਜਦੋਂ ਵਿਹਲੇ ਹੋ ਜਾਈਏ ਤੇ ਉਦੋਂ ਜਦੋਂ ਜੀ ਕਰੇ ਜਾਂ ਵਧੀਆ ਵੈਦਰ ਵੈਦਰ ਵਧੀਆ ਹੋਵੇ, ਦਸ ਕੁ ਮਿੰਟ ਇੰਜੋਇਮੈਂਟ ਵਾਸਤੇ ਬਸ ਨਿਕਲ ਆਈਦਾ।
ਹਾਂ ਹਾਂ ਹਾਂ, ਪੇਚਾ ਵੀ ਲੱਗ ਜਾਂਦਾ ਕਈ ਵਾਰ।
ਪੇਚੇ ਹਾਂ, ਜਦੋਂ ਦੋ ਤਿੰਨ ਮੁੰਡੇ ਯਾਰ ਦੋ ਸਾਰੇ ਇਕੱਠੇ ਹੋਣ ਤਾਂ ਉਦੋਂ ਪਤੰਗਾਂ ਦੇ ਆਪਣੇ ਕੋਲ ਸੌ ਡੇਢ ਸੌ ਪੀਸ ਮੰਗਾਇਆ ਆਪਾਂ India ਤੋਂ।
ਅੱਛਾ, India ਤੋਂ ਸੌ ਡੇਢ ਸੌ ਪਤੰਗਾਂ ਦਾ ਚਰਖੜੀਆਂ।
ਚੜੱਖੜੀਆਂ ਤਾਂ ਆਪਣੇ ਕੋਲ ਦੋ ਕੇ ਪਈਆਂ ਬਸ, ਦੋ ਚੜੱਖੜੀਆਂ ਵਾ, ਦੋ ਤਿੰਨ ਮੁੰਡੇ ਇਕੱਠੇ ਹੋਣ ਤਾਂ ਆਪਾਂ ਵੈਸੇ ਇੰਜੋਇਮੈਂਟ ਵਾਸਤੇ ਵਧੀਆ ਮਾਹੌਲ ਚੱਲ ਜਾ ਲੈ ਜਾਂਦਾ।
ਕਮਾਲ ਏ ਕਰਤੀ ਯਾਰ। ਮੈਨੂੰ ਨਾ ਜਦੋਂ ਬਾਈ ਉਹਨਾਂ ਨੇ ਕਿਹਾ ਵੀ India ਤੋਂ, ਮੈਂ ਕਿਹਾ ਯਾਰ ਮਖੌਲ ਕਰਦੇ ਹੋਣਗੇ, ਪਰ ਮੈਂ ਕਿਹਾ ਨਹੀਂ ਵੀ ਵੀਡੀਓ ਬਣਾਉਣੀ ਓ ਪੈਣੀ ਆ ਬਾਈ ਉਹਨਾਂ ਦੀ। ਵੀਰੇ ਚਲੋ ਖਰਚਾ ਪਤਾ ਤਾਂ ਆਏ ਹੁਣ, ਖਰਚੇ ਦਾ ਕੋਈ ਟੈਨਸ਼ਨ ਹੀ ਨਹੀਂ ਹੈਗੀ। ਪਤੰਗ ਵੀ ਯਾਰ ਪੂਰਾ ਟਿਕਿਆ ਪਿਆ ਹਨਾ ਬਾਈ, ਦਿਖਾ ਲਈ ਮਾੜਾ ਜਿਹਾ।
ਬਹੁਤ ਵਧੀਆ, ਬਹੁਤ ਵਧੀਆ, ਪਤੰਗ ਵੀ ਵਧੀਆ ਵਧੀਆ ਦੁਕਾਨ ਤੋਂ ਮੰਗਾਇਆ ਵਾ ਤੇ ਸਾਰਾ ਕੁਛ ਵਧੀਆ ਰਿਹਾ।
ਹਾਂ ਹਾਂ, ਆ ਬਾਈ ਵੀਰੇ ਤੁਸੀਂ ਵੀ ਸ਼ੌਂਕ ਰੱਖਦੇ ਹੋ ਪੂਰਾ?
ਪੂਰਾ ਪੂਰਾ ਬਾਈ, ਸਾਡੇ ਵੀ ਇੱਥੇ ਜਲੰਧਰ ਉਡਾਉਂਦੇ ਆ, ਤਾਂ ਜਲੰਧਰ ਪਤਾ ਹੀ ਹੈ ਤੁਹਾਨੂੰ, ਬਹੁਤ ਉੱਡਦੀਆਂ ਬਸੰਤ ਦੇ ਉੱਤੇ।
ਹੈਂ ਹਾਂ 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 ਹਾਂ
ਪੂਰਾ ਸ਼ੌਂਕ ਹੈ ਇੱਥੇ, ਬਸ ਕਰ ਕਰ ਲਈਦਾ ਆਪਾਂ ਉਡਾ ਕੇ ਮਾੜਾ ਮੋਟਾ।
ਬਈ ਕਈ ਵਾਰ ਚਲੋ ਵੀਰੇ ਨੂੰ ਪੁੱਛਦਾ ਇੱਕ ਜਾਂਦੇ ਜਾਂਦੇ, ਵੀਰੇ ਕਈ ਵਾਰ ਜਿਵੇਂ ਪਤੰਗ ਚੜਾਉਂਦੇ ਹੋ, ਕਈ ਵਾਰ ਕੋਈ ਮਤਲਬ ਇਦਾਂ ਦੇ ਲੋਕਾਂ ਨੇ ਕਿ ਮਖੌਲ ਵੀ ਮੁੰਡੇ ਪਤੰਗ ਚੜਾਉਂਦੇ ਆ, ਮਖੌਲ ਜਿਹਾ ਨਹੀਂ ਕੀਤਾ ਕਦੇ ਕਿ ਹੋ ਜਾਂਦਾ ਕੋਈ ਚੱਕਰ ਹੀ ਨਹੀਂ?
ਨਹੀਂ ਬਾਈ, ਮਾਹੌਲ ਦਾ ਕੋਈ ਚੱਕਰ ਹੀ ਨਹੀਂ, ਜਦ ਇਲਾਕਾ ਹੀ ਅੰਮ੍ਰਿਤਸਰ ਤੇ ਗੁੱਡੀ ਉਡਾਉਣ ਦਾ ਸ਼ੌਂਕ ਤੇ ਜਿੱਥੇ ਮਿਲੇ ਉੱਥੇ ਉਡਾ ਲਈ ਦੀ ਆ, ਕੋਈ ਚੱਕਰ ਹੀ ਨਹੀਂ ਗਾ।
ਹਾਂ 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 ਹਾਂ, ਪਤਾ ਇਸ ਚੀਜ਼ ਦਾ ਕੁਛ?
ਹਾਂਜੀ।
ਹਾਂ, ਕੁਛ ਇੱਥੇ ਕਿਸੇ ਹੋਰ ਕਮਿਊਨਿਟੀ ਬੰਦੇ ਨਾਲ ਗੱਲ ਹੋਈ ਹੋਵੇ ਵੀ ਇਹ ਬੰਦੇ ਕਰ ਕੀ ਰਹੇ ਨੇ, ਕੁਛ ਇਦਾਂ ਦਾ ਕਦੇ ਕੋਈ ਹੋਵੇ?
ਉਹਨਾਂ ਦੇ ਛੋਟੇ ਮੋਟੇ ਬੱਚੇ ਵਗੈਰਾ ਆਉਣ ਨਾਲ ਤੇ ਉਹ ਫਲਾਈ ਕਰ ਲੈਂਦੇ ਕਾਈਟ। ਕਈ ਵਾਰ ਮੈਂ ਨਿੱਕੀ ਮੋਟੀ ਵੀ ਕਾਈਟ ਨਾਲ ਲੈ ਆਉਂਦਾ ਹੁੰਦਾ ਵਾ, ਤੇ ਕਈ ਵਾਰ ਜੇ ਨਾਲ ਕੋਈ ਚਾਹੀਦਾ ਕਿਸੇ ਨੂੰ ਤਾਂ ਆਪਾਂ ਦੇ ਦਈਦੀ, ਕੋਈ ਚੱਕਰ ਹੀ ਨਹੀਂ ਹੁੰਦਾ ਆਪਣੇ ਨੂੰ, ਤੇ ਤੇ ਨਾਲ ਕੈਰੀ ਕਰ ਲਈਦੀ ਇੱਕ ਦੋ ਨਾਲ।
ਅੱਛਾ, ਹੂੰ
ਅੱਜ ਨਹੀਂ ਲੈ ਕੇ ਆਏ, ਮੁੰਡੇ ਘੱਟ ਸੀ।
ਲੈ ਵੀ ਵੀਡੀਓ ਦੇਖ ਕੇ ਕਿਤੇ ਇਹ ਨਾ ਮਤਲਬ ਸਮਝ ਲਿਓ ਵੀ ਇਹ ਵਿਹਲੇ ਨੇ ਪਤੰਗ ਚੜਾਉਂਦੇ।
ਤੇ
ਬਾਈ ਹੁਣੀ ਕੰਮ ਬਾਰੇ ਦੱਸ ਦਿਓ ਮਾੜਾ, ਕੰਮ ਕਰਦੇ ਹੋ ਭਾਈ?
ਕੰਮ ਕਰਦੇ ਬਾਈ, I T company 'ਚ ਜੋਬ ਕਰਦੇ, ਰੀਫਰਬਡ ਕੰਪਨੀ ਆ, ਤਾਂ ਉੱਥੇ ਮਾਰਨਿੰਗ ਆਪਣੀ ਅੱਠ ਤੋਂ ਲੈ ਕੇ ਪੰਜ ਵਜੇ ਤੱਕ ਜੋਬ ਹੁੰਦੀ ਆ।
ਹਾਂ ਹਾਂ ਹਾਂ, ਕਿਆ
ਅੱਜ ਵੀਕਐਂਡ ਸੀ ਤੇ ਬਸ ਦਸ ਕੁ ਮਿੰਟ ਨਿਕਲ ਆਏ ਬਾਹਰ।
ਹਾਂ, ਵਧੀਆ ਵਧੀਆ ਲੱਗਿਆ ਕੰਮ, ਠੀਕ ਆ ਹਨਾ ਵੀ ਦਸਤਾਰਾਂ ਵੀ ਸੋਹਣੀਆਂ ਸਿਆਈਆਂ ਹੋਈਆਂ ਨੇ, ਪਤੰਗ ਚੜਦਾ ਕਿਤੇ ਗੇੜੇ ਸ਼ੇੜੀ ਤਾਂ ਨਹੀਂ ਮਾਰਦੇ ਹੈਗੇ, ਗੋਡਾ ਕੰਮ ਤੇ ਚੰਗਾ ਲੱਗਿਆ ਵੀਰੇ, ਵੱਖਰਾ ਸ਼ੌਂਕ ਲੱਗਿਆ ਤੁਹਾਡਾ, ਬਹੁਤ ਧੰਨਵਾਦ ਵੀਰੇ।